ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀ ਠੀਕ ਠਾਕ ਹੋਣਗੇ, ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਤੁਹਾਨੂੰ ਆਪਣੇ ਕੋਲ ਜਿੰਨਾ ਵੀ ਬਾਈ ਨਵਾਂ ਮਾਲ ਆਇਆ ਰੂਟਾਵੇਟਰਾਂ ਦਾ ਤੇ ਹੋਰ ਮਸ਼ੀਨਾਂ ਦਾ, ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਦੇ ਵਿੱਚ ਬਾਈ ਬਣੇ ਰਹੋ ਇਦਾਂ ਹੀ। ਤੇ ਬਾਕੀ ਕਿਸੇ ਵੀ ਵੀਰ ਨੇ ਬਾਈ ਰੂਟਾਵੇਟਰ ਲੈਣਾ ਹੈ, ਸ਼ਕਤੀਮਾਨ ਦਾ ਕੋਈ ਵੀ ਇੰਪਲੀਮੈਂਟ ਲੈਣਾ ਹੋਇਆ, ਆਪਣੇ ਨਾਲ ਸੰਪਰਕ ਜ਼ਰੂਰ ਕਰਿਓ। ਤੇ ਜਿਹੜਾ ਆਪਣਾ ਇਹ ਚੈਨਲ ਆ Laddi Saini Blogs, ਇਹਨੂੰ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ, ਕਿਉਂਕਿ ਆਪਾਂ ਇਸੇ ਚੈਨਲ ਦੇ ਉੱਤੇ ਨਵੇਂ ਪੁਰਾਣੇ ਇੰਪਲੀਮੈਂਟਾਂ ਦੀ ਵੀਡੀਓ ਪਾਉਂਦੇ ਰਹਿੰਦੇ ਆ, ਟਰੈਕਟਰ ਦੀਆਂ, ਰੂਟਾਵੇਟਰ ਦੀਆਂ, ਤੇ ਜਿਹੜੀਆਂ ਆਉਣ ਵਾਲੀਆਂ ਸਬਸਿਡੀਆਂ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਆ ਵੀ ਸਬਸਿਡੀ ਕਦੋਂ ਆਉਣੀ ਆ ਤੇ ਕਿਹੜੀ ਚੀਜ਼ਾਂ ਤੇ ਆਉਣੀ, ਸਾਰੀ ਜਾਣਕਾਰੀ ਦਿੰਦੇ ਰਹਿੰਦੇ ਆ। ਇਸ ਕਰਕੇ ਇਸ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਬਣੇ ਰਹੋ ਵੀਡੀਓ ਦੇ ਵਿੱਚ ਇਦਾਂ ਹੀ। ਲਓ ਬਾਈ ਜੀ, ਅਸੀਂ ਆਏ ਸੀ ਇੱਧਰ ਜੱਸ ਗਿੱਲ ਬਾਈ ਦੇ ਮੋਟਰ ਤੇ, ਤੇ ਆਲੂਆਂ ਨੂੰ ਪਾਣੀ ਲੱਗ ਰਿਹਾ ਸੀ। ਪਹਿਲਾਂ ਤਾਂ ਸਾਨੂੰ ਕੁਝ ਸਮਝ ਨਹੀਂ ਲੱਗੀ ਵੀ ਇਹਦੇ ਵਿੱਚ ਪਾਣੀ ਕਿਵੇਂ ਭਰੀਏ, ਹੁਣ ਥੋੜੀ ਸਮਝ ਲੱਗੀ ਆ। ਲਓ ਜੀ, ਜਨਰੇਟਰ ਚਲਾਤਾ, ਜਾਨੂੰ ਜਨਰੇਟਰ ਬੰਦ ਕਰਤਾ ਸੀ ਤੇ ਜਿੰਨਾ ਇਹਦੇ ਵਿੱਚ ਚਵੱਚੇ 'ਚ ਪਾਣੀ ਸੀ ਸਾਰਾ ਭਰਿਆ ਗਿਆ। ਹੁਣ ਮੋਟਰ ਚਲਾ ਕੇ ਭਰ ਕੇ ਫੇਰ ਦੁਬਾਰਾ ਇਹਨੂੰ ਭਰਾਂਗੇ। ਤੇ ਇਹਦਾ ਪਾਣੀ ਭਰਨੇ ਦਾ ਤਰੀਕਾ ਇਹ ਆ ਵੀ, ਚਲਾ ਦਿਓ ਜੀ। ਇਹਦਾ ਪਾਣੀ ਭਰਨ ਦਾ ਤਰੀਕਾ ਇਹ ਆ ਵੀ ਇਹ ਪਾਣੀ ਦੇ ਵਿੱਚ ਡੁੱਬਿਆ ਹੋਣਾ ਚਾਹੀਦਾ ਤੇ ਜਿਹੜਾ ਇਹਦਾ ਪੀਲਾ ਪੈਪ ਆ ਉਹ ਲੱਗਦਾ ਇਹਦੇ ਨਾਲ। ਇਹ ਜਿਹੜੀ ਮੋਟਰ ਹੈ ਇਹਨੂੰ ਪਾਣੀ ਮਾਰਦੀ ਆ ਜ਼ੋਰ ਨਾਲ, ਫਿਰ ਉਹ ਪਾਣੀ ਉਹਦਾ ਪੱਖਾ ਘੁਮਾਉਂਦਾ ਤੇ ਉਹ ਪੱਖਾ ਪਾਣੀ ਚੱਕ ਕੇ ਟੈਂਕੀ 'ਚ ਮਾਰਦਾ। ਜੇ ਤੁਸੀਂ ਇਹਦਾ ਯਾਨੀ ਕਿ ਪਾਣੀ ਭਰਨਾ ਵਾ ਤਾਂ ਇਹਦੇ ਵਿੱਚ ਪਾਣੀ ਹੋਣਾ ਪਹਿਲਾਂ ਜ਼ਰੂਰੀ ਆ। ਇਹ ਟੈਂਕੀ ਦੇ ਵਿੱਚ ਘੱਟ ਤੋਂ ਘੱਟ ਵੀ ਇੰਨਾ ਪਾਣੀ ਜ਼ਰੂਰੀ ਆ। ਜੇ ਇੰਨਾ ਪਾਣੀ ਨਹੀਂ ਹੈਗਾ ਇਹਨੇ ਪਾਣੀ ਨਹੀਂ ਪਾਉਣਾ। ਜੋ ਅਸੀਂ ਇਸੇ ਟੈਂਕੀ ਦਾ ਪਾਣੀ ਜਿਹੜਾ ਪ੍ਰੈਸ਼ਰ ਆ ਉੱਥੇ ਜਾ ਕੇ ਮੋਟਰ ਘੁਮਾਉਂਦਾ, ਯਾਨੀ ਪੱਖਾ ਘੁਮਾਉਂਦਾ, ਫਿਰ ਪੱਖਾ ਪਾਣੀ ਚੱਕ ਕੇ ਇਹਦੇ 'ਚ ਮਾਰਦਾ। ਤੇ ਜੇ ਤੁਸੀਂ ਭਰਨਾ ਇਹਨੂੰ ਪਹਿਲਾਂ ਸਪਰੇਅ ਦੇ ਵਿੱਚ ਕਰ ਲਓ, ਸਪਰੇਅ 'ਚ ਕਰਕੇ ਫਿਰ ਉੱਤੇ ਬਟਨ ਦਬਾਓ ਸਪਰੇਅ ਵਾਲਾ, ਉਹਦੇ ਵਿੱਚ ਬੱਤੀ ਆ ਜਾਂਦੀ ਆ। ਇਹਨੂੰ ਨਿਊਟਰਲ ਕਰਕੇ ਇਹਨੂੰ ਸਪਰੇਅ 'ਚ ਕਰਕੇ ਫਿਰ ਉਹ ਬੱਤੀ ਵੀ ਮਚਾਉਣੀ ਪੈਂਦੀ ਹੈ ਜੀ। ਉਹ ਬਟਨ ਦਬਾ ਕੇ ਸਪਰੇਅ ਵਾਲਾ ਫੇਰ ਇਹ ਪਾਣੀ ਚੱਕਦਾ। ਆਹ ਦੇਖੋ, ਮਿੰਟੋ ਮਿੰਟੀ ਪਾਣੀ ਇਹਦਾ ਫੁੱਲ ਹੋ ਜਾਂਦਾ। ਸਮਝ ਲੱਗ ਗਈ ਵੀਰੇ?
ਤੇ ਪਹਿਲਾਂ ਬਾਈ ਅਸੀਂ ਬਹੁਤ ਅੜ ਗਏ ਤੇ ਅਸੀਂ ਘੰਟਾ ਹੋ ਗਿਆ ਸਾਨੂੰ ਕੋਸ਼ਿਸ਼ ਕਰਦਿਆਂ ਨੂੰ। ਇਹਦਾ ਹੁਣ ਸਮਝ ਲੱਗਿਆ ਸਾਨੂੰ ਵੀ ਜਿਹੜਾ ਇਹਦਾ ਪੀਲਾ ਪਾਣੀ ਆ, ਪੀਲਾ ਪੈਪ ਆ ਨਾਲ ਹੁੰਦਾ, ਇਹ ਇਹਨੂੰ ਲੱਗਣਾ ਡਾਇਫਰਾਮ ਨੂੰ। ਇਹ ਡਾਇਫਰਾਮ ਪ੍ਰੈਸ਼ਰ ਬਣਾਉਂਦਾ ਪਾਣੀ ਦਾ ਇੱਧਰ ਨੂੰ। ਪ੍ਰੈਸ਼ਰ ਪਾਣੀ ਜਿਵੇਂ ਆਪਣਾ ਧੋਣੇ ਵਾਲਾ ਹੁੰਦਾ, ਵਾਸ਼ਿੰਗ ਵਾਲਾ, ਉਨਾ ਪ੍ਰੈਸ਼ਰ ਆ। ਉਹ ਵਾਸ਼ਿੰਗ ਵਾਲਾ ਫਿਰ ਇਹਦਾ ਪੱਖਾ ਘੁਮਾਉਂਦਾ ਵਿੱਚ ਵਾਲਾ, ਫਿਰ ਉਹ ਪੱਖਾ ਪਾਣੀ ਚੱਕ ਕੇ ਉਹਦੇ 'ਚ ਮਾਰਦਾ। ਬਸ ਇੰਨਾ ਕੁ ਕੰਮ ਆ ਜੀ। ਤੇ ਹੁਣ ਇਹ ਭਰ ਗਿਆ, ਬਸ ਆ 5-10 ਮਿੰਟ ਦੇ ਵਿੱਚ ਵਿੱਚ ਭਰ ਜਾਂਦਾ ਜੀ ਇਹ। ਇਹਨੂੰ ਭਰ ਗਿਆ, ਹੁਣ ਇਹਨੂੰ ਕੱਢ ਕੇ ਲੈ ਕੇ ਚੱਲਦੇ ਆ, ਫੇਰ ਆਪਾਂ ਉਧਰ ਇੰਪਲੀਮੈਂਟ ਧੋਨੇ ਆ ਉੱਥੇ ਜਾ ਕੇ, ਦੁਕਾਨ ਤੇ ਜਾ ਕੇ। ਇਹ ਗੁਰਦੁਆਰਾ ਸਾਹਿਬ ਆ ਇੱਥੇ ਕਿਰਪਾਨ ਭੇਟ ਸਾਹਿਬ ਮਾਛੀਵਾੜਾ, ਇੱਥੇ ਨਾਲੇ ਮੋਟਰ ਆ ਬਾਈ ਦੀ, ਉੱਥੇ ਭਰਨਾ ਸੀ। ਦੁਕਾਨ ਆਪਣੀ ਪਰੇ ਆ ਮੰਡੀ ਦੇ ਮੂਹਰੇ, ਉੱਥੇ ਚੱਲੇ ਆ। ਤੇ ਜੱਸ ਗਿੱਲ ਬਾਈ ਦੇ ਆਲੂ, ਯਾਨੀ ਕਿ ਜ਼ਿਆਦਾ ਖੇਤੀ ਇਹ ਆਲੂਆਂ ਦੀ ਕਰਦੇ ਆ, ਤੇ ਆਲੂਆਂ ਨੂੰ ਚੱਲ ਰਿਹਾ ਪਾਣੀ, ਚਾਹੇ ਪਖਰਾਜ ਹੋਇਆ, LR ਹੋਇਆ, ਤੇ ਸਾਰੇ ਆਲੂ ਬਾਈ ਦੇ ਟੌਪ ਦੇ ਖੜੇ ਨੇ, ਦੇਖੋ ਜੀ। ਤੇ ਪੂਰੇ ਟੌਪ ਦੇ ਆਲੂ ਖੜੇ ਨੇ ਵੀਰ ਦੇ। ਤੇ ਵੀਰ ਦੀ ਮਿਹਨਤ ਵੀ ਬਹੁਤ ਆ ਬਾਈ ਜੀ, ਆਪ ਵੀ ਵਿੱਚੇ ਵੜਿਆ ਰਹਿੰਦਾ ਫਸਲ ਦੇ, ਤੇ ਵਧੀਆ ਆਲੂ ਨੇ ਖੜੇ ਬਾਈ ਦੇ। ਤੇ ਬਹੁਤ ਬਹੁਤ ਧੰਨਵਾਦ ਆ ਬਾਈ ਦਾ ਵੀ, ਧੰਨਵਾਦ ਆ ਬਾਈ। ਇਹਨੇ ਸਪੈਸ਼ਲ ਚਲਾ ਕੇ ਮੋਟਰ ਫੇਰ ਇਹਨੇ ਆਪਣਾ ਯਾਨੀ ਕਿ ਉਹ ਕਰਿਆ, ਭਰੀ ਆ, ਕਿਉਂਕਿ ਜਿਹੜੇ ਇਹਦੇ ਆਲੂ ਆ ਸਾਰੇ ਭਰ ਗਏ ਸੀ। ਧੰਨਵਾਦ ਜੀ। <laughs> ਓਹ, ਜੇ ਤੂੰ ਚਲੇ ਜਾਂਦਾ ਨਾ, ਅਸੀਂ ਤੇਰੇ ਮੂਹਰੇ ਆ ਖੜਾਤਾ ਟਰੈਕਟਰ, ਤੈਂ ਚਲੇ ਜਾਣਾ ਸੀ, ਸਾਡਾ ਭਰਨਾ ਨਹੀਂ ਸੀ। ਕਿਉਂ ਬਿੰਦਰੀ? ਆਹ ਬਿੰਦਰੀ ਸਾਡਾ ਮਕੈਨਿਕ ਆ ਬਾਈ, ਇਹਨੇ ਪੰਗਾ ਪਾਇਆ ਨਹੀਂ, ਘੰਟਾ ਹੋ ਗਿਆ ਸਾਨੂੰ ਭਰਦਿਆਂ ਨੂੰ। ਇੰਜੀਨੀਅਰ ਸਾਹਿਬ ਚਲੇ ਗਏ ਹੈ। ਇਹ ਸਾਡਾ ਇੰਜੀਨੀਅਰ, ਇਹ ਮਾੜਾ ਇੰਜੀਨੀਅਰ ਆ। ਹੈਂ ਬਿੰਦਰੀ? ਸਾਲਾ ਬਾਲ ਖੋਲ੍ਹਿਆ ਨਹੀਂ ਉਹਦਾ, ਉਹੀ ਜ਼ੋਰ ਲਵਾਈ ਗਿਆ ਇੰਜਣ ਦਾ ਖੜੇ ਦਾ। ਇਹਦੇ ਭਰਾਵਾ, ਇਹਦਾ ਹੀ ਥੱਲੇ ਵਾਲਾ ਬਾਲ ਆ ਆਹ। ਇਹਨੇ ਉਹ ਪਾਣੀ ਵਾਲਾ ਖੋਲ੍ਹਿਆ ਨਹੀਂ, ਘੰਟਾ ਹੋ ਗਿਆ ਸਾਨੂੰ ਪੈਪ ਲਾ ਕੇ ਇੱਥੇ ਰੇਸਾਂ ਦਿੰਦਿਆਂ ਨੂੰ, ਸਾਤੋਂ ਭਰ ਨਹੀਂ ਹੋਈ। ਇਹਦਾ ਕੁਦਰਤੀ ਉਹੀ ਉੱਥੇ ਮਗਰ ਹੱਥ ਲੱਗ ਗਿਆ, ਕਹਿੰਦਾ ਆਹ ਬਾਲ ਖੋਲ੍ਹ ਕੇ ਦੇਖ ਲੈਂਦੇ ਆ, ਤਾਂ ਇਹ ਭਰਿਆ ਸਾਡਾ ਜਹਾਜ਼। ਇਹਨੂੰ ਇਕੱਠਾ ਕਰ ਲੈ ਪਹਿਲਾਂ, ਹੁਣ ਕਿਤੇ ਸੜਕ ਤੇ ਮਾਰਦਾ ਫਿਰੀ ਜਾਵੇਂ। ਤੇ ਇਹਦਾ ਚੱਕਰ ਇਹ ਆ ਵੀ ਦੋਏ ਕੰਮ ਦੇ ਦਿੰਦਾ। ਜੇ ਇਹਦੇ ਆਹ ਤਿੰਨੇ ਔਨ ਕਰਾਂਗੇ, ਪਰਲੇ ਪਾਸੇ ਵਾਲਾ ਔਨ ਕਰਾਂਗੇ ਤੇ ਪਰਲਾ ਔਨ ਹੋ ਜਾਂਦਾ, ਇੱਧਰਲਾ ਔਨ ਕਰੂੰਗੇ ਤੇ ਆਹ ਸਪਰੇਅ ਕਰ ਲੈ ਜਾਂਦੀ ਹੈ। ਜੇ ਸੈਂਟਰ ਵਾਲਾ ਕਰੂੰਗੇ ਫਿਰ ਗੱਬੇ ਵਾਲਾ ਔਨ ਹੋ ਜਾਂਦਾ। ਤੇ ਯਾਨੀ ਕਿ ਸਾਰਾ ਇੱਕ ਪਾਸਾ ਬੰਦ, ਗਬਲਾ ਬੰਦ, ਇੱਧਰ ਵਾਲਾ ਬੰਦ, ਇਹ ਸਾਰਾ ਜੁਗਾੜਮੈਂਟ ਉਹ ਆ। ਜੇ ਤਿੰਨੇ ਬੰਦ ਹੋਣਗੇ, ਇਹਨੂੰ ਸਪਰੇਅ ਵਾਲੇ ਚੋਂ ਕਰਾਂਗੇ ਤਾਂ ਫਿਰ ਪਿੱਛੇ ਆਹ ਔਨ ਹੋ ਜਾਂਦਾ। ਇਹਦੇ ਉੱਤੇ ਚਾਹੇ ਤੁਸੀਂ ਪੈਪ ਲਾ ਕੇ ਕੁਛ ਵੀ ਧੋ ਸਕਦੇ ਹੋ। ਆਮ ਪੰਪ ਨਾਲੋਂ, ਜਿਹੜੇ ਵਾਸ਼ਿੰਗ ਦੇ ਉੱਤੇ ਪੰਪ ਹੁੰਦੇ ਨੇ ਗੱਡੀ ਧੋਣੇ ਵਾਲੇ ਦੇ, ਉਹਦੇ ਨਾਲੋਂ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਇਹਦਾ। ਇਸੇ ਪ੍ਰੈਸ਼ਰ ਨਾਲ ਇਹ ਪੱਖਾ ਘੁਮਾਉਂਦਾ ਤੇ ਉਹ ਪੱਖੇ ਨਾਲ ਪਾਣੀ ਚੱਕ ਕੇ ਇਸੇ ਨਾਲ ਉਹ ਭਰਦੇ ਆ। ਯਾਨੀ ਕਿ ਟੈਂਕੀ 'ਚ ਪਾਣੀ ਹੋਣਾ ਜ਼ਰੂਰੀ ਆ ਪਹਿਲਾਂ। ਚੱਲ ਤੋਰ ਗਾਹਾਂ, ਮੈਂ ਤੈਨੂੰ ਕਢਾ ਦੇਵਾਂ। ਚੱਲ ਚੜ੍ਹ ਉੱਤੇ।
ਕੱਢ ਲਿਆ ਹੁਣ ਇਹਨੂੰ। ਲਾਈਟਾਂ ਤਾਂ ਬੰਦ ਕਰ ਲਾ, ਦਿਨੇ ਨਹੀਂ ਦਿਖਦਾ ਤੈਨੂੰ। ਲਾਈਟਾਂ ਬੰਦ ਕਰ ਲੈ ਵੀਰੇ। ਕਾਹਤੇ ਖਾਂਦੇ ਹੁੰਦੇ ਹੋ ਇੰਨੀ?
ਇਹ ਸਾਲਾ ਨਹੀਂ ਪਤਾ ਲੱਗਦਾ।
ਜੇ ਨਹੀਂ ਪਤਾ ਲੱਗਦਾ, ਲਾਈਟ ਘੱਟ ਬੰਦ ਕਰ ਲਾ। ਇਹਨੂੰ ਕਰ ਇਕੱਠਾ ਜਿਹਾ ਫੰਗ ਜੇ ਨੂੰ। ਜਾਣ ਦੇ, ਜਾਣ ਦੇ, ਜਾਣ ਦੇ, ਕਿਤੇ ਸੜਕ ਦੇ ਵਿੱਚ ਨਾ ਮਾਰਦਾ ਫਿਰੀ ਜਾਈਂ। ਚੱਕ ਦੇ, ਚੱਕ ਦੇ, ਬਸ ਰੱਖ ਥੱਲੇ, ਡਾਊਨ ਕਰ ਇਹਨੂੰ, ਡਾਊਨ ਕਰ ਦੇ ਥੱਲੇ ਨੂੰ। ਹਾਂ, ਇਹ ਬਸ। ਚੱਲ ਹੁਣ ਮੈਨੂੰ ਬਿਠਾ ਲਾ ਉਸਤਾਦ ਜੀ, ਮੈਨੂੰ ਨਾ ਛੱਡ ਜੀਂ। ਲਓ ਬਾਈ ਜੀ, ਆਪਣੇ ਕੋਲ ਬਾਈ ਮਾਲ ਕਾਫੀ ਨਵਾਂ ਆ ਗਿਆ ਰੂਟਾਵੇਟਰਾਂ ਦਾ, ਤੇ ਜ਼ਿਆਦਾਤਰ ਆਪਾਂ 9 ਫੁੱਟੀ ਰੂਟਾਵੇਟਰ ਮੰਗਾਏ ਆ। 9 ਫੁੱਟਾ ਰੂਟਾਵੇਟਰ ਸ਼ਕਤੀਮਾਨ ਦਾ ਕਿਸੇ ਨੇ ਵੀ ਲੈਣਾ ਹੈ ਬਾਈ, ਸੰਪਰਕ ਕਰਿਓ, ਕਿਉਂਕਿ 9 ਫੁੱਟੇ ਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਗਈ ਸੀਗੀ ਤੇ ਜਿਹੜਾ 9 ਫੁੱਟਾ ਉਹ ਸਟਾਕ 'ਚੋਂ ਵੀ ਹੈ ਨਹੀਂ ਸੀਗਾ ਰੂਟਾਵੇਟਰ। ਤੇ ਗਾਹਕ ਆਪਣੇ ਕੋਲ ਆਏ ਵੀ ਕਾਫੀ, ਮੁੜ ਕੇ ਵੀ ਗਏ ਨੇ ਵੀ 9 ਫੁੱਟਾ ਹੀ ਚਾਹੀਦਾ। ਤੇ ਹੁਣ ਕਿਸੇ ਨੇ ਵੀ 9 ਫੁੱਟਾ ਲੈਣਾ ਹੋਇਆ ਬਾਈ, ਆਪਣੇ ਕੋਲ ਸਟਾਕ ਆ ਗਿਆ ਵਾਧੂ। ਤੇ ਉਧਰ ਵੀ ਉਹ 9 ਫੁੱਟੀ ਖੜੇ ਨੇ ਤੇ ਉਹ 8 ਫੁੱਟੇ ਖੜੇ ਨੇ। ਕਿਸੇ ਨੇ ਵੀ ਕੋਈ ਵੀ ਰੂਟਾਵੇਟਰ ਲੈਣਾ, ਕਰਿਓ ਸੰਪਰਕ। ਸਾਰਾ ਹੀ ਮਾਲ ਆਪਣੇ ਕੋਲ ਨਵਾਂ ਆਇਆ। ਦੇਖੋ, ਆਹ 8 ਫੁੱਟੇ ਪਏ ਨੇ, ਇਹ ਅਜੇ ਕਸਣੇ ਵਾਲੇ ਨੇ, ਹੌਲੀ ਹੌਲੀ ਆਪਾਂ ਕੱਸ ਰਹੇ ਆ। ਆ ਵੀ ਕਸਣੇ ਵਾਲੇ ਪਏ ਨੇ 9 ਫੁੱਟੇ ਤਿੰਨੇ, ਆ ਵੀ ਕਸਣੇ ਵਾਲੇ ਪਏ ਨੇ, ਹੌਲੀ ਹੌਲੀ ਕਸਾਂਗੇ। ਆ 9 ਫੁੱਟਾ ਮੂਹਰੇ ਕੱਸਿਆ ਹੋਇਆ ਪਿਆ ਤੇ ਆਹ ਪਿਆ 10 ਫੁੱਟਾ ਕੱਸਿਆ ਹੋਇਆ, 10 ਫੁੱਟੇ ਵੀ ਇਹ ਕੱਸਿਆ ਹੋਇਆ ਪਿਆ। ਤੇ ਬਾਕੀ ਆ ਤਿਆਰ ਨੇ ਸਾਰੇ 8 ਫੁੱਟੇ ਆ ਦੇਖੋ। ਤੇ ਬਾਕੀ ਇੱਧਰ ਆ 9 ਫੁੱਟੇ ਖੜੇ ਨੇ ਤਿੰਨੇ, ਸਾਡਾ ਬੰਦਾ ਲੱਗਿਆ ਹੋਇਆ ਤਿਆਰ ਕਰਨ। ਤੇ ਇੱਧਰ ਬੰਦਾ ਸਾਡਾ ਲੱਗਿਆ ਹੋਇਆ ਜੀ ਕਸਣ। ਹੋਰ ਬਾਈ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਜੀ?
ਹਾਂਜੀ, ਹਾਂਜੀ।
ਤੁਹਾਡੇ ਹੁਣ ਵਲੌਗ ਕਿੱਦਾਂ ਚੱਲਦੇ ਆ ਵੀਰੇ?
ਵੀਰੇ, ਸਾਡੇ ਤਾਂ ਵੀਰੇ ਹੁਣ ਮੈਸੇਜ ਚੱਲਦੇ ਆ ਜੀ।
ਮੈਂਸ ਚ ਹੋ ਗਿਆ ਕੰਮ? ਸਬਸਕ੍ਰਾਈਬਰ ਤਾਂ ਵਧੀਆ ਹੋ ਗਏ ਸੀ ਵੀਰੇ।
ਹਾਂ।
ਹੈਂ?
ਹਾਂ, ਹਾਂ ਵੀਰੇ।
ਮੋਨੋਟਾਈਜ਼ ਨਹੀਂ ਹੋਇਆ ਚੈਨਲ?
ਨਾ ਵੀਰੇ।
ਠੀਕ, ਇਹਦਾ ਵੀ ਬੰਦੇ ਦਾ ਸਾਡੇ ਦਾ ਚੈਨਲ ਸੀਗਾ, 6-7 ਹਜ਼ਾਰ ਸਬਸਕ੍ਰਾਈਬਰ ਹੋ ਗਏ ਸੀ, ਪਤਾ ਨਹੀਂ ਮੋਨੋਟਾਈਜ਼ ਨਹੀਂ ਹੋਇਆ ਚੈਨਲ, ਪਤਾ ਨਹੀਂ ਕੀ ਚੱਕਰ ਪੈ ਗਿਆ। ਧੱਕਾ ਕਰ ਗਏ ਹੈਂ?
ਧੱਕਾ ਕਰ ਗਏ।
ਚੱਲ ਠੀਕ ਆ। ਇਹ ਹੁਣ ਲੱਗਿਆ ਰੂਟਾਵੇਟਰ ਕਸਣ ਜੀ, ਆ 9 ਫੁੱਟੇ ਲੱਗਿਆ ਹੋਇਆ ਕਸਣ। ਕਿ 10 ਫੁੱਟੇ ਆ ਵੀਰੇ ਇਹ? 9 ਫੁੱਟੇ ਆ? ਚੱਲ ਠੀਕ ਆ, ਕਰਦੇ ਕਰਦੇ ਤਿਆਰ। ਇਹ ਲੱਗਿਆ ਹੋਇਆ ਵੀ ਜੀ ਰੂਟਾਵੇਟਰ ਕਸਣ। ਕਿਸੇ ਨੇ ਵੀ ਲੈਣਾ ਕੋਈ ਵੀ ਰੂਟਾਵੇਟਰ, ਕਰਿਓ ਜੀ ਆਪਣੇ ਨਾਲ ਸੰਪਰਕ। ਲਓ ਜੀ, ਪਹੁੰਚ ਗਏ ਆਪਾਂ ਡੀਲਰਸ਼ਿਪ ਤੇ। ਤੇ ਇੰਪਲੀਮੈਂਟ ਉਧਰ ਕਾਫੀ ਧੋ ਤੇ ਆ, ਦੇਖੋ ਕੀ ਯਾਨੀ ਕਿ ਬਹੁਤ ਬੁਰਾ ਹਾਲ ਆ ਬਾਈ ਜੀ ਸਾਰੇ ਇੰਪਲੀਮੈਂਟਾਂ ਦਾ। ਇਹ ਤਾਂ ਕਰਕੇ ਇੱਕ ਆਪਣਾ ਰੋਡ ਆ, ਰੋਡ ਦਾ ਵੀ ਐਡਾ ਚੱਕਰ ਨਹੀਂ ਪੈਂਦਾ, ਨਾਲੇ ਪਰਲੇ ਪਾਸੇ ਮੰਡੀ ਆ ਜੀ ਕੰਧ ਦੇ, ਤਾਂ ਕਰਕੇ ਇੱਥੇ ਯਾਨੀ ਕਿ ਕਾਫੀ ਖਰਾਬ ਹੋ ਜਾਂਦੇ ਆ ਇੰਪਲੀਮੈਂਟ। ਉਹ ਸਾਹਮਣੇ ਪੰਪ ਖੜਾ, ਉਹ ਵੀ ਕਾਫੀ ਲਿਬੜਿਆ ਹੋਇਆ। ਆ ਦੇਖੋ ਮਸ਼ੀਨ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਧੋਣਾ ਤੇ ਤੁਹਾਨੂੰ ਬਾਅਦ ਚੋਂ ਦਿਖਾਉਂਦੇ ਆ। ਪਹਿਲਾਂ ਇਹਨਾਂ ਨੂੰ ਧੋ ਦਈਏ ਜੀ, ਕਰ ਦਈਏ ਸਫਾਈ ਜੀ। ਤੇ ਫਿਰ ਮੂਹਰੇ ਇਕੱਲੇ ਰੂਟਾਵੇਟਰ ਲਾਵਾਂਗੇ ਜਾਂ ਆਹ ਲਾਵਾਂਗੇ, ਪਲਾਉ ਲਾਵਾਂਗੇ। ਜਿਹੜੇ ਉਹ ਪੰਪ ਪੁੰਪ ਜੇ, ਉਹ ਮਸ਼ੀਨ ਜੇ, ਉਹ ਤਾਂ ਫਿਰ ਬੈਕ ਸਾਈਡ ਲਾਏ ਹੋਣੇ ਆਪਣੇ ਉਧਰ ਮਗਰਲੀ ਸਾਈਡ, ਤੇ ਬਚਤ ਰਹੂ ਇਹਨਾਂ ਦੀ।
ਤੇ ਜਿਹੜੇ ਇੱਧਰ ਸੀਗੇ ਇੰਪਲੀਮੈਂਟ, ਉਹ ਤਾਂ ਤਕਰੀਬਨ ਮੁੰਡਿਆਂ ਨੇ ਧੋਤੇ ਸੀ ਸਾਰੇ। ਆਹ ਦੇਖੋ, ਆਹ ਇੰਪਲੀਮੈਂਟ ਤਾਂ ਧੋਤੇ ਸੀ ਸਾਰੇ, ਬਿਲਕੁਲ ਸਫਾਈ ਸਫੂਈ ਕਰਕੇ ਐਨ ਨਵੇਂ ਕੱਢਤੇ ਸੀ ਤੇ ਨਾਲ ਦੀ ਨਾਲ ਹੋ ਰਹੇ ਨੇ ਤਿਆਰ। ਆ ਉਹ ਦੇਖੋ, ਤਿਆਰ ਬਰ ਤਿਆਰ ਕਰਕੇ ਖੜਾ ਦਿੰਦੇ ਤਾਂ ਜੋ ਜਿਹੜਾ ਕਸਟਮਰ ਆਊਗਾ, ਮਤਲਬ ਉਹਨੂੰ ਖੜਨ ਨਹੀਂ ਦੇਣਾ ਹੈਗਾ, ਕਿਉਂਕਿ ਪੂਰਾ ਪੂਰਾ ਟਾਈਮ ਟਾਈਮ ਸਿਰੇ ਬਾਈ ਹੁਣੀ ਆਉਂਦੇ ਨੇ। ਕਈ ਵੀਰ ਵੀ ਅਸੀਂ ਉਹ ਕੰਮ ਕਰਨਾ, ਉਹ ਕੰਮ ਕਰਨਾ, ਇਸ ਕਰਕੇ ਆਪਾਂ ਕੰਮ ਕਿਸੇ ਦਾ ਨਹੀਂ ਖੜਨ ਦੇਣਾ। ਦੇਖੋ, ਸਾਰੇ ਤਿਆਰ ਖੜੇ ਕਰੇ ਪਏ ਨੇ, ਨਾਲ ਦੀ ਨਾਲ ਆਪਾਂ ਪਾ ਕੇ ਬਾਈ ਉਹਨਾਂ ਨੂੰ ਤੋਰ ਦਿਆ ਕਰਨਾ ਜਦੀ। ਹਾਂਜੀ ਬਾਈ ਜੀ, ਅੱਜ ਦੇ ਬਲੌਗ ਦੇ ਵਿੱਚ ਬਾਈ ਇੰਨਾ ਹੀ। ਹੁਣ ਤੁਹਾਨੂੰ ਆਪਾਂ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟਾਕ 'ਚ। ਤੇ ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਆਪਣੇ ਛੋਟੇ ਵੀਰਾਂ ਦਾ ਸਾਥ ਜਰੂਰ ਦਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਓਏ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਬੰਦ ਕਰ, ਹੁਣ ਬੁਲਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹਦੇ ਵੱਲੋਂ ਸੌਰੀ ਹੈ ਜੀ, ਇਹ ਥੋੜਾ ਜਿਹਾ ਅਪ ਸਾਈਡ ਹੈ ਜੀ, ਇਹ ਥੋੜਾ ਜਿਹਾ ਦਿਮਾਗ ਖਰਾਬ ਹੈ ਇਹਦਾ। ਦੁਬਾਰਾ ਬੁਲਾ ਓਏ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।